ਤਹਿਤ ਅੱਜ ਇੱਥੇ ਵਿਰਾਜਮਾਨ ਮਾਰਕੀਟ ਕਮੇਟੀ ਗੋਨਿਆਣਾ ਦੇ ਚੇਅਰਮੈਨ ਬਲਕਾਰ ਸਿੰਘ, ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ ਹਲਕਾ ਭੁੱਚੋ, ਗੋਬਿੰਦਪੁਰਾ ਦੇ ਸਰਪੰਚ ਸਾਹਿਬ, ਰੰਗਪੁਰਾ ਦੇ ਸਰਪੰਚ ਸਾਹਿਬ, ਸਮੁੱਚੀ ਪੰਚਾਇਤ, ਹੈਲਥ ਡਿਪਾਰਟਮੈਂਟ ਤੋਂ ਮੈਡਮ ਪਵਨਦੀਪ ਕੌਰ, ਉਹਨਾਂ ਦੀ ਟੀਮ, ਸਾਡੇ ਡਿਪਾਰਟਮੈਂਟ ਤੋਂ ਸਾਡੇ ਜੇਈ ਸਾਹਿਬ ਮਨਪ੍ਰੀਤ ਰਾਮ ਜੀ, ਹੋਰ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਬੈਠੇ ਹੈ ਤੇ ਸਾਹਮਣੇ ਵਿਰਾਜਮਾਨ ਪਿੰਡ ਦੇ ਬਜ਼ੁਰਗ, ਭਰਾ, ਭੈਣਾਂ, ਮਾਵਾਂ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ। ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਹੈ, ਜਿਹਦੇ ਵਿੱਚ ਪੰਜਾਬ ਸਰਕਾਰ, ਸਮੁੱਚਾ ਪ੍ਰਸ਼ਾਸਨ ਇਨਵੋਲਵ ਹੈ। ਡੀਸੀ ਸਾਹਿਬ ਇਸ ਨੂੰ ਦੇਖ ਰਹੇ ਹੈ, ਏਡੀਸੀ ਮੈਡਮ ਰੋਜ਼ ਮੀਟਿੰਗਾਂ ਲੈਂਦੇ ਆ ਇਸ ਦੇ ਸੰਬੰਧ ਵਿੱਚ, ਐਸਐਸਪੀ ਸਾਹਿਬ ਨੇ ਵੀ ਡਿਊਟੀਆਂ ਲਾਈਆਂ, ਐਸਐਚਓ ਸਾਹਿਬ ਹਰੇਕ ਪ੍ਰੋਗਰਾਮ ਤੇ ਆਉਂਦੇ ਆ। ਅੱਜ ਇੱਥੇ ਐਮਐਲਏ ਸਾਹਿਬ ਨੇ ਆਪ ਆਉਣਾ ਸੀ, ਹਰੇਕ ਪ੍ਰੋਗਰਾਮ ਤੇ ਪਿੰਡ ਦਰ ਪਿੰਡ ਜਾਂਦੇ ਆ। 10 ਦਿਨਾਂ ਤੋਂ ਪ੍ਰੋਗਰਾਮ ਇਹ ਚੱਲ ਰਿਹਾ, ਪਰ ਸੀਐਮ ਸਾਹਿਬ ਦਾ ਦੌਰਾ ਆਪਣੇ ਬਠਿੰਡੇ ਆਏ ਆ, ਉਹਨਾਂ ਨੇ ਕੋਈ ਮੀਟਿੰਗ ਰੱਖ ਲਈ ਤਾਂ ਨਹੀਂ ਐਮਐਲਏ ਸਾਹਿਬ ਆਏ, ਉਹਨਾਂ ਦੀ ਤਰਫੋਂ ਬਲਕਾਰ ਸਿੰਘ ਜੀ ਆਏ ਆ। ਇਸ ਕਰਕੇ ਕੋਈ ਐ ਨਹੀਂ ਵੀ ਇਹ ਵੈਸੇ ਹੀ ਪ੍ਰੋਗਰਾਮ ਬਣਾ ਲਿਆ, ਸਾਰੇ ਪੰਜਾਬ 'ਚ ਚੱਲ ਰਿਹਾ ਪਿੰਡ ਦਰ ਪਿੰਡ, ਤੇ ਜਿਸ ਦੀ ਕਿ ਬਹੁਤ ਲੋੜ ਹੈ, ਕਿਉਂਕਿ ਸਾਡਾ ਪੰਜਾਬ ਨਸ਼ਿਆਂ ਦੀ ਦਲਦਲ 'ਚ ਫਸ ਰਿਹਾ ਹੈ, ਸਾਡੇ ਨੌਜਵਾਨ ਨਸ਼ਿਆਂ ਨਾਲ ਗ੍ਰਸਤ ਹੋ ਰਹੇ ਹੈ। ਜੇਕਰ ਤੁਸੀਂ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਣਾ ਤਾਂ ਤੁਹਾਨੂੰ ਅਵੇਅਰ ਹੋਣਾ ਪਊ, ਉਹਨਾਂ ਵੱਲ ਧਿਆਨ ਦੇਣਾ ਪਊ, ਜਿਹਦਾ ਸਾਡਾ ਕਿ ਮੁੱਢਲਾ ਫਰਜ਼ ਹੈ। ਜੇਕਰ ਅਸੀਂ ਕਹੀਏ ਵੀ ਪ੍ਰਸ਼ਾਸਨ ਜਾਂ ਸਰਕਾਰ ਸਾਡੇ ਬੱਚਿਆਂ ਨੂੰ ਬਚਾਊਗੀ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਆਪੇ ਹਟਾ ਦੇਣਗੇ, ਇਹ ਨਹੀਂ ਹੋ ਸਕਣਾ। ਤੁਹਾਡੇ ਯੋਗਦਾਨ ਨਾਲ ਤੁਹਾਨੂੰ ਆਪ ਧਿਆਨ ਰੱਖਣਾ ਪੈਣਾ, ਤੁਹਾਨੂੰ ਸਹਿਯੋਗ ਦੇਣਾ ਪੈਣਾ, ਫੇਰ ਹੀ ਇਹ ਜਿਹੜੀ ਮੁਹਿੰਮ ਚੱਲ ਰਹੀ ਹੈ ਸਫਲ ਹੋਏਗੀ ਤੇ ਆਪਣਾ ਫਾਇਦਾ ਹੋਵੇਗਾ। ਜੇਕਰ ਸਮਾਜ ਨੂੰ ਨਰੋਆ ਕਰਨਾ ਹੈ ਤਾਂ ਇਸ ਦੇ ਵਿੱਚੋਂ ਨਸ਼ੇ ਵਰਗੀਆਂ ਅਲਾਮਤਾਂ ਨੂੰ ਖਤਮ ਕਰਨਾ ਜ਼ਰੂਰੀ ਹੈ, ਕਿਉਂਕਿ ਜੇ ਸਾਡਾ ਨੌਜਵਾਨ ਕਾਇਮ ਹੈ ਤੇ ਸਾਡਾ ਭਵਿੱਖ ਕਾਇਮ ਹੈ। ਸਾਡਾ ਭਵਿੱਖ ਤਾਂ ਹੀ ਕਾਇਮ ਹੋਵੇਗਾ, ਨੌਜਵਾਨ ਖੇਡਾਂ ਵਾਲੇ ਪਾਸੇ ਲੱਗੇਗਾ, ਚੰਗੇ ਰਸਤਿਆਂ ਤੇ ਪਵੇਗਾ, ਪੜ੍ਹਾਈ ਕਰੇਗਾ। ਉਹ ਤਾਂ ਕਰੇਗਾ ਜੇ ਨਸ਼ੇ ਵਰਗੀ ਅਲਾਮਤ ਤੋਂ ਦੂਰ ਰਹੇ। ਨਸ਼ਾ ਇਹੋ ਜਿਹੀ ਅਲਾਮਤ ਹੈ ਜਿਹੜਾ ਸਾਨੂੰ ਕੁਰਾਹੇ ਪਾਉਂਦਾ, ਸਾਡੇ ਸਰੀਰ ਦਾ ਖਾਤਮਾ ਕਰਦਾ ਹੈ, ਸਾਡੇ ਸਮਾਜ ਦਾ ਖਾਤਮਾ ਕਰਦਾ ਹੈ। ਨਸ਼ਾ ਕਰਨ ਵਾਲੇ ਬੱਚੇ ਨੂੰ ਨਾ ਤਾਂ ਕੋਈ ਸੁੱਧ ਰਹਿੰਦੀ ਹੈ, ਨਾ ਤਾਂ ਉਹ ਮਾਂ ਪਿਓ ਦੀ ਇੱਜ਼ਤ ਕਰਦਾ ਹੈ, ਨਾ ਉਹ ਦੂਜਿਆਂ ਦੀ ਕਰਦਾ ਹੈ, ਨਾ ਆਪਣੀ ਕੋਈ ਪਰਿਵਾਰਿਕ ਜ਼ਿੰਮੇਵਾਰੀ ਨਿਭਾਉਂਦਾ ਹੈ। ਇਹ ਸਾਰੇ ਨਸ਼ੇ ਦੇ ਕਾਰਨ। ਇਸ ਕਰਕੇ ਨਸ਼ਾ ਇੱਕ ਬਹੁਤ ਭੈੜੀ ਬਿਮਾਰੀ ਹੈ ਜਿਹੜਾ ਸਾਨੂੰ ਘੁਣ ਵਾਂਗ ਖਾ ਰਿਹਾ। ਜੇ ਇਹਨੂੰ ਫਿਰ ਉਹੀ ਗੱਲ ਵੀ ਜੇ ਇਹਨੂੰ ਖਤਮ ਕਰਨਾ ਤਾਂ ਆਪਾਂ ਨੂੰ ਯੋਗਦਾਨ ਪਾਉਣਾ ਪੈਣਾ। ਜੇ ਆਪਾਂ ਕਹੀਏ ਵੀ ਕੋਈ ਹੋਰ, ਵੀ ਸਾਡਾ ਜਵਾਕ ਤਾਂ ਠੀਕ ਆ, ਦੂਜੇ ਤੋਂ ਕੀ ਲੈਣਾ, ਤੇ ਐਂ ਸਾਰਿਆਂ ਦੇ ਬੱਚੇ ਜਿਹੜੇ ਹੈਗੇ ਆ ਦਿਨੋਂ ਦਿਨ ਇਸ ਦਲਦਲ ਵਿੱਚ ਫਸੇ ਜਾ ਰਹੇ ਆ।
ਅਸੀਂ ਬਸ ਇੱਕ ਹੀ ਹੈ ਤੁਹਾਨੂੰ ਬੇਨਤੀ ਕਰਨਾ ਹੈ ਵੀ ਤੁਸੀਂ ਆਪਣੇ ਬੱਚੇ ਦਾ ਖਿਆਲ ਰੱਖੋ, ਆਪਣੇ ਨੌਜਵਾਨ, ਆਪਣੇ ਭੈਣ ਭਰਾ ਦਾ ਖਿਆਲ ਰੱਖੋ, ਉਹਦੇ ਤੇ ਧਿਆਨ ਦਿਓ। ਜੇਕਰ ਉਹ ਗਲਤ ਪਾਸੇ ਜਾਂਦਾ, ਉਹਨੂੰ ਮੋੜੋ। ਜੇ ਕੋਈ ਗਲਤ ਅਨਸਰ ਆਉਂਦਾ, ਪੰਜਾਬ ਸਰਕਾਰ ਦਾ ਇਹ ਵੀ ਹੁਕਮ, ਜੇ ਕੋਈ ਤੁਹਾਡੇ ਪਿੰਡ 'ਚ ਗਲਤ ਅਨਸਰ ਆਉਂਦਾ ਨਾ, ਜੇ ਕੋਈ ਨਸ਼ਾ ਵੇਚਣ ਵਾਲਾ ਆਉਂਦਾ, ਕੋਈ ਨਸ਼ੇ ਨੂੰ ਪ੍ਰਮੋਟ ਕਰਦਾ, ਉਹਦਾ ਵਿਰੋਧ ਕਰੋ, ਉਹਦੀ ਮਦਦ ਨਾ ਕਰੋ, ਕਿਸੇ ਨਸ਼ੇ ਵਾਲੇ ਦੀ ਜ਼ਮਾਨਤ ਨਾ ਕਰਾਓ। ਜਿਵੇਂ ਹੁਣ ਪੰਚਾਇਤ ਬੈਠੀ ਹੈ ਵੀ ਕਿਸੇ ਦੇ ਮਗਰ ਨਾ ਜਾਓ, ਨਾ ਥਾਣੇ ਜਾਓ, ਨਾ ਕਚਹਿਰੀ ਜਾਓ। ਆਪੇ ਜਦੋਂ ਮਗਰ ਨਾ ਗਿਆ, ਦੂਜੇ ਵੇਖ ਕੇ ਫਿਰ ਉਸ ਗੱਲ ਤੋਂ ਪਾਸਾ ਵੱਟਦੇ ਵੀ ਰਹਿਣ ਦਿਓ, ਕੋਈ ਬੰਦਾ ਨਹੀਂ ਮਗਰ ਜਾਂਦਾ। ਜਦੋਂ ਸਪੋਰਟ ਕਰਨ ਲੱਗ ਜਾਂਦੇ, ਫਿਰ ਅਗਲੇ ਨੂੰ ਹੱਲਾਸ਼ੇਰੀ ਮਿਲਦੀ ਹੈ। ਤੇ ਇਹ ਇੱਕ ਬਹੁਤ ਵੱਡਾ ਕਾਰਨ ਹੈ। ਇਹੀ ਕਾਰਨ ਹੈ ਵੀ ਆਪਾਂ ਨਸ਼ੇ ਨੂੰ ਖਤਮ ਕਰਨ ਵਾਸਤੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਹੈ। ਤਾਂ ਹੀ ਇਹ ਪਿੰਡ ਪਿੰਡ ਫੰਕਸ਼ਨ ਰੱਖੇ ਗਏ ਆ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਦੱਸਣ ਵਾਸਤੇ, ਜਿਹਦੇ 'ਚ ਸਮੁੱਚਾ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ, ਸਾਡਾ ਬੀਡੀਪੀਓ ਦਫ਼ਤਰ, ਪੁਲਿਸ ਡਿਪਾਰਟਮੈਂਟ, ਜਿਵੇਂ ਚੇਅਰਮੈਨ ਸਾਹਿਬ ਦੀ ਡਿਊਟੀ ਸਰਕਾਰ ਵੱਲੋਂ ਲੱਗੀ ਹੈ। ਇਸ ਕਰਕੇ ਸਾਰਿਆਂ ਦਾ ਇਹ ਫਰਜ਼ ਬਣਦਾ, ਖਾਸ ਕਰਕੇ ਆਪਣਾ ਵੀ ਬਣਦਾ। ਆਪਾਂ ਪਿੰਡ ਵਾਲੇ ਹੋ, ਕਿੱਥੇ ਰਹਿੰਦੇ ਆ। ਦੇਖੋ, ਜੇ ਆਪਣੇ ਪਿੰਡ 'ਚ ਨਸ਼ਾ ਘਟੂਗਾ ਤਾਂ ਆਪਾਂ ਨੂੰ ਹੀ ਫਾਇਦਾ, ਆਪਣੇ ਬੱਚੇ ਬਚਣਗੇ, ਆਉਣ ਵਾਲੀ ਪੀੜ੍ਹੀ ਬਚੂਗੀ। ਜੇ ਵਧੂਗਾ ਤੇ ਅੱਗੇ ਅੱਗੇ ਤੁਰੀ ਜਾਣਾ, ਜਿਹੜੇ ਬੱਚੇ 15 ਤੋਂ 18 ਚ ਆਉਣਗੇ, ਫਿਰ ਉਹ ਵੀ ਲੱਗ ਜਾਣਗੇ, ਫਿਰ ਉਦੋਂ ਗਾਂਹ ਵਾਲੇ ਲੱਗ ਜਾਣਗੇ। ਇਸ ਕਰਕੇ ਅਸੀਂ ਜੇ ਆਪਣੇ ਪਿੰਡ ਨੂੰ ਬਚਾਉਣਾ ਤਾਂ ਸਾਨੂੰ ਸਹਿਯੋਗ ਕਰਨਾ ਚਾਹੀਦਾ। ਇੱਕ ਵੀ ਕੋਈ ਵੀ ਇਨਸਾਨ ਹੈ, ਆਪਦੇ ਵਾਸਤੇ ਹਰੇਕ ਆਉਂਦਾ, ਮੈਂ ਡਿਊਟੀ ਕਰਦਾ, ਮੈਂ ਵੀ ਇੱਥੇ ਆਇਆ ਕਿਉਂਕਿ ਸਰਕਾਰ ਮੈਨੂੰ ਤਨਖਾਹ ਦਿੰਦੀ ਹੈ, ਅਸੀਂ ਸਾਰੇ ਕੰਮ ਕਰਦੇ ਹਾਂ, ਸਾਰੇ ਪਰਿਵਾਰਾਂ ਵਾਲੇ ਆ। ਪਰ ਜੇ ਤੁਸੀਂ ਕੁਝ ਸਮਾਂ, ਕੁਝ ਪਲ ਜ਼ਿੰਦਗੀ ਦੇ ਸਾਂਝੇ ਕੰਮ ਵਾਸਤੇ, ਸਮਾਜ ਵਾਸਤੇ ਲਾ ਦਿਓ, ਇਹ ਵੀ ਇੱਕ ਬਹੁਤ ਵੱਡਾ ਉਪਰਾਲਾ। ਹਰੇਕ ਇਨਸਾਨ ਨੂੰ ਆਪਣੇ ਜ਼ਿੰਦਗੀ ਦੇ ਕੁਝ ਰੁਝੇਵੇਂ ਛੱਡ ਕੇ ਕੁਝ ਪਲ ਇਸ ਸਾਂਝੇ ਕੰਮਾਂ ਵਾਸਤੇ, ਜਿਵੇਂ ਕਿ ਨਸ਼ਾ ਛੁਡਾਊ ਮੁਹਿੰਮ ਹੈ, ਇਹਦੇ ਸ਼ਮੂਲੀਅਤ ਕਰਨੀ ਚਾਹੀਦੀ ਹੈ, ਜਿਹਦੇ ਨਾਲ ਜਿਨ੍ਹਾਂ ਨੂੰ ਚੰਗਾ ਕਿਹਾ ਜਾਂਦਾ, ਅੱਗੇ ਬਾਅਦ ਚ ਵੀ ਫਿਰ ਬੰਦਿਆਂ ਨੂੰ ਇਹਨਾਂ ਗੱਲਾਂ ਤੇ ਯਾਦ ਕੀਤਾ ਜਾਂਦਾ ਵੀ ਚੰਗਾ ਕੰਮ ਕਰਕੇ ਗਏ, ਤੇ ਆਪ ਨੂੰ ਵੀ ਮਹਿਸੂਸ ਹੁੰਦਾ ਵੀ ਅਸੀਂ ਕੋਈ ਪੁੰਨ ਦਾ ਕੰਮ ਕੀਤਾ। ਇਸ ਕਰਕੇ ਮੈਂ ਤਾਂ ਬਸ ਇਹੀ ਬੇਨਤੀ ਕਰਨਾ ਹੈ। ਸਾਡੇ ਬੀਡੀਓ ਸਾਹਿਬ ਨੇ ਵੀ ਆਉਣਾ ਸੀ, ਉਹਨਾਂ ਦੀ ਵੀ ਡਿਊਟੀ ਲੱਗ ਗਈ, ਸੀਐਮ ਸਾਹਿਬ ਕਰਕੇ ਉਹ ਨਹੀਂ ਆਏ, ਤਾਂ ਹੀ ਮੇਰੀ ਉਹਨਾਂ ਨੂੰ ਡਿਊਟੀ ਲਾਈ ਹੈ। ਵੀ ਇਹੀ ਬੇਨਤੀ ਹੈ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ, ਇਹ ਲੋਕਾਂ ਵਾਸਤੇ ਚਲਾਈ ਗਈ ਹੈ ਤੇ ਲੋਕਾਂ ਨੂੰ ਤਾਂ ਕਿ ਇਸ ਦਾ ਵੱਧ ਤੋਂ ਵੱਧ ਫਾਇਦਾ ਮਿਲੇ, ਤੇ ਇਹਦੇ 'ਚ ਸ਼ਮੂਲੀਅਤ ਕਰੋ। ਬਸ ਆਪਦੇ ਪਿੰਡ 'ਚ ਹੀ ਨਿਗਾਹ ਰੱਖਣੀ ਹੈ। ਜੇ ਕੋਈ ਬਾਹਰੋਂ ਆਉਂਦਾ, ਉਹਨੂੰ ਵੜਨ ਨਾ ਦਿਓ। ਜੇ ਕੋਈ ਤੁਹਾਨੂੰ ਕਹਿੰਦਾ ਵੀ ਸਾਡੇ ਨਾਲ ਚੱਲੋ, ਉਹਦੇ ਨਾਲ ਨਾ ਜਾਓ, ਆਪਦੇ ਬੱਚਿਆਂ ਨੂੰ ਸਮਝਾਓ। ਜੇ ਕਿਸੇ ਨੂੰ ਕੋਈ ਦਿੱਕਤ ਹੈ, ਕਈ ਵਾਰ ਕੋਈ ਬੱਚਾ ਨਸ਼ਾ ਕਰਦਾ ਪਹਿਲਾਂ ਦਾ, ਉਹਨੂੰ ਲੁਕੋ ਨਾ, ਉਹਨੂੰ ਹੌਸਲਾ ਦਿਓ। ਆਪਣੇ ਆਦੇਸ਼ ਹਸਪੀਟਲ 'ਚ 60 ਬੈੱਡ ਰਿਜ਼ਰਵ ਕਰਾਏ ਆ, ਜਿਹਦੇ ਚੋਂ 35-30, ਕੱਲ੍ਹ ਐਸਐਚਓ ਸਾਹਿਬ ਦੱਸਦੇ ਸੀ ਵੀ 35-30 ਤਾਂ ਭਰਤੀ ਹੋ ਗਏ, ਕੁਛ ਵਾਲੇ ਨਹੀਂ, ਖਾਲੀ ਪਏ ਆ। ਜੇ ਕੋਈ ਬੱਚਾ ਹੋਵੇ, ਉਹਦਾ ਫ੍ਰੀ ਆਫ ਕਾਸਟ ਹੈ, 1500 ਰੁਪਈਆ ਸਰਕਾਰ ਨੇ ਦੇਣਾ ਉਹਨੂੰ ਪਰ ਦਿਨ ਦਾ। ਜੇ ਕੋਈ ਲੱਗਦਾ ਤੁਹਾਨੂੰ ਜਾਂ ਕੋਈ ਚਾਹੁੰਦਾ, ਉਹਨੂੰ ਲੈ ਜਾਓ, ਐਸਐਚਓ ਸਾਹਿਬ ਨਾਲ ਤਾਲਮੇਲ ਕਰ ਲਓ, ਉਹਨਾਂ ਨੂੰ ਵੱਲੋਂ ਟੋਟਲੀ ਇੰਚਾਰਜ ਹੈ ਇਸ ਚੀਜ਼ ਦਾ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you.